ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਪਤਾ ਹੈ ਕਿ ਆਪਣਾ ਸਾਥੀ ਨਵਦੀਪ ਸਿੰਘ ਜਲਵੇੜਾ ਪਿਛਲੇ ਲੰਬੇ ਸਮੇਂ ਤੇ ਹਰਿਆਣਾ ਸਰਕਾਰ ਕੀ ਗਲਤ ਨੀਤੀਆਂ ਕੀ ਵਜ੍ਹਾ ਤੇ ਕੇਵਲ ਮਾਤਰ ਆਪਣੇ ਹੱਕ ਮੰਗਣੇ ਕੇ एवज के अंदर, कि देश की और प्रदेश की किसानी खुशहाल रहे, उसके एवज में जेल के अंदर बंद है, ਉਸਨੂੰ ਛੁਡਵਾਣੇ ਵਾਸਤੇ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਗੈਰ ਰਾਜਨੀਤਿਕ ਨੇ ਐਸਪੀ ਸਾਹਿਬ ਅੰਬਾਲਾ ਕੇ ਦਫ਼ਤਰ ਕੇ ਸਾਹਮਣੇ ਇੱਕ ਪ੍ਰਦਰਸ਼ਨ ਕਰਨਾ ਹੈ 17 ਜੁਲਾਈ ਨੂੰ। ਉਸਕੀ ਰਣਨੀਤੀ ਬਣਾਣੇ ਵਾਸਤੇ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਨੇ ਬਲਾਣਾ ਗਾਂਵ ਕੇ ਅੰਦਰ ਅੰਟਾਲ ਪੱਟੀ ਕੇ ਜੋ ਗੁਰਦੁਆਰਾ ਸਾਹਿਬ ਹੈ, ਵਹਾਂ ਮੀਟਿੰਗ ਰੱਖੀ ਹੈ ਸਵੇਰੇ 10 ਵਜੇ 6 ਜੁਲਾਈ ਨੂੰ। ਆਪਨੇ ਵਹਾਂ ਪਹੁੰਚਣਾ ਹੈ ਔਰ 17 ਤਰੀਕ ਵਾਲੇ ਪ੍ਰੋਗਰਾਮ ਕੀ ਵਹਾਂ ਆਪਾਂ ਸਾਰੇ ਰਲ ਮਿਲ ਕੇ ਰੂਪਰੇਖਾ ਤਿਆਰ ਕਰਾਂਗੇ, ਆਪਣੀ ਆਪਣੀ ਜ਼ਿੰਮੇਵਾਰੀਆਂ ਲਾਵਾਂਗੇ ਕਿ ਕਿਸ ਤਰੀਕੇ ਤੇ ਬੜੇ ਸ਼ਾਂਤਮਈ ਢੰਗ ਗੈਲ ਆਪਾਂ ਪ੍ਰਸ਼ਾਸਨ ਤੱਕ ਆਪਣੀ ਬਾਤ ਪਹੁੰਚਾ ਸਕਾਂ ਵੀ ਦੇਖੋ, ਜੋ ਥਾਨਾ ਹਮਾਰਾ ਸਾਥੀ ਪਕੜਿਆ ਹੈ, ਉਹ ਆਪਣਾ ਅਸੰਵਿਧਾਨਿਕ ਤਰੀਕੇ ਤੇ ਪਕੜਿਆ ਹੈ, ਉਹਨੂੰ ਛਡਾਣੇ ਵਾਸਤੇ ਪ੍ਰਸ਼ਾਸਨ ਤੱਕ ਆਪਣੀ ਬਾਤ ਪਹੁੰਚਾਣੀ ਹੈ। 17 ਤਰੀਕ ਕੇ ਪ੍ਰੋਗਰਾਮ ਨੂੰ ਕਾਮਯਾਬ ਕਰਨੇ ਵਾਸਤੇ, 17 ਜੁਲਾਈ ਕੇ ਪ੍ਰੋਗਰਾਮ ਨੂੰ ਕਾਮਯਾਬ ਕਰਨੇ ਵਾਸਤੇ 6 ਜੁਲਾਈ ਨੂੰ ਬਲਾਣਾ ਅੰਟਾਲ ਪੱਟੀ ਗੁਰਦੁਆਰਾ ਸਾਹਿਬ ਕੇ ਅੰਦਰ ਆਪ ਸਭ ਨੇ 10 ਵਜੇ ਪਹੁੰਚਣਾ ਹੈ। तो ਸਾਰਿਆਂ ਨੂੰ ਬੇਨਤੀ ਹੈ, ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਬਲਾਣਾ 10 ਵਜੇ 6 ਜੁਲਾਈ ਨੂੰ ਪਹੁੰਚੋ।